ਸਤਿ ਸ਼੍ਰੀ ਅਕਾਲ ਜੀ, Weather By Harpreet ਵੇਖ ਰਹੇ ਸਾਰੇ ਵੀਰਾਂ ਦਾ ਇਸ ਚੈਨਲ ਤੇ ਸਵਾਗਤ ਕਰਦੇ ਹਾਂ। ਤੇ ਇਸ ਵੀਡੀਓ ਵਿੱਚ ਗੱਲ ਕਰਾਂਗੇ 28 ਮਾਰਚ ਤੋਂ ਲੈ ਕੇ 15 ਅਪ੍ਰੈਲ ਦੇ ਮੌਸਮ ਦੀ। ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਮੌਸਮ ਦੇ ਕੀ ਹਾਲਾਤ ਜਿਹੜੇ ਰਹਿਣ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਤੇ ਇੱਕ ਜਿਹੜਾ ਪੱਛਮੀ ਸਿਸਟਮ ਫਿਰ ਤੋਂ ਪਹੁੰਚ ਰਿਹਾ, ਜੋ ਕਿ ਅਪ੍ਰੈਲ ਦੇ ਦੂਜੇ ਹਫ਼ਤੇ ਜਾਂ ਤੀਜੇ ਹਫ਼ਤੇ ਪਹੁੰਚਣ ਦੇ ਆਸਾਰ ਨੇ, ਯਾਨੀ ਕਿ 9-10 ਤੋਂ ਲੈ ਕੇ, 9-10 ਅਪ੍ਰੈਲ ਤੋਂ ਲੈ ਕੇ ਤੇ 14, 15 ਜਾਂ 17, 18 ਅਪ੍ਰੈਲ ਦੇ ਦਰਮਿਆਨ ਪਹੁੰਚਣ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਤਾਂ ਜਿਹੜਾ ਸਿਸਟਮ ਕਿੰਨਾ ਕੁ ਤਗੜਾ ਹੋ ਸਕਦਾ ਤੇ ਬਾਕੀ ਆਉਣ ਵਾਲੇ ਅਗਲੇ ਦਿਨਾਂ ਵਿੱਚ, ਯਾਨੀ ਕਿ 28 ਮਾਰਚ ਤੋਂ ਲੈ ਕੇ 14, 15 ਅਪ੍ਰੈਲ ਤੱਕ ਮੌਸਮ ਜਿਹੜਾ ਕਿਸ ਤਰ੍ਹਾਂ ਦਾ ਰਹਿ ਸਕਦਾ ਪੰਜਾਬ, ਹਰਿਆਣਾ, ਰਾਜਸਥਾਨ, ਪੱਛਮੀ ਯੂਪੀ ਤੇ ਦਿੱਲੀ ਦੇ ਖੇਤਰਾਂ ਵਿੱਚ, ਤਾਂ ਸਾਰੀ ਜਾਣਕਾਰੀ ਆਪਾਂ ਇਸ ਵੀਡੀਓ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਸ ਇਲਾਕੇ ਜ਼ਿਲ੍ਹੇ ਤੋਂ ਇਸ ਵੀਡੀਓ ਨੂੰ ਵੇਖ ਰਹੇ ਹੋ ਤਾਂ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਇੱਕ ਹੋਰ ਛੋਟੀ ਜਿਹੀ ਬੇਨਤੀ ਕਰ ਦੇਣਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਓ। ਤਾਂ ਫਿਰ ਸ਼ੁਰੂ ਕਰਦੇ ਹਾਂ ਇਸ ਦੀ ਵੀਡੀਓ ਨੂੰ। ਸਭ ਤੋਂ ਪਹਿਲਾਂ ਗੱਲ ਕਰੀਏ 28, 29 ਤੇ 30 ਮਾਰਚ ਤੱਕ ਜਿਹੜੇ ਟੈਂਪਰੇਚਰ ਹੋਣਗੇ ਠੀਕ ਠਾਕ, ਯਾਨੀ ਕਿ 28, 29 ਤੋਂ ਲੈ ਕੇ 31, 32 ਤੇ ਕੁਝ ਕੁ ਇਲਾਕੇ 32, 33 ਡਿਗਰੀ ਤੱਕ ਦਰਜ ਕੀਤੇ ਜਾ ਸਕਦੇ ਨੇ। ਤਾਂ ਉਸ ਤੋਂ ਬਾਅਦ 31 ਮਾਰਚ ਤੋਂ ਲੈ ਕੇ 6, 7 ਅਪ੍ਰੈਲ ਦੇ ਵਿਚਕਾਰ ਜਿਹੜੇ ਇੱਕ ਆਪਾਂ ਗੱਲ ਕਰੀਏ ਯਕਦਮ ਜਿਹੜੇ ਟੈਂਪਰੇਚਰ ਵਧਣਗੇ, ਯਾਨੀ ਕਿ ਕਿਤੇ ਕਿਤੇ 34, 35 ਜਾਂ ਕਿਤੇ ਕਿਤੇ 36, 37, 38, 39 ਡਿਗਰੀ ਤੱਕ ਜਿਹੜੇ ਦਰਜ ਕੀਤੇ ਜਾਣ ਦੀ ਜਿਹੜੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਜਿਹੜੇ ਦੱਖਣ ਪੱਛਮੀ ਇਲਾਕੇ ਹੋ ਗਏ ਪੰਜਾਬ ਦੇ, ਰਾਜਸਥਾਨ ਦੇ ਨਾਲ ਲੱਗਦੇ ਜਾਂ ਹਰਿਆਣਾ ਦੇ ਨਾਲ ਲੱਗਦੇ ਖੇਤਰ ਹੋ ਗਏ ਜਾਂ ਆਪਣੇ ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ ਦੇ ਖੇਤਰ ਹੋ ਗਏ ਤੇ ਜਾਂ ਪੱਛਮੀ ਯੂਪੀ ਤੇ ਦਿੱਲੀ ਦੇ ਖੇਤਰ, ਇੱਥੇ ਟੈਂਪਰੇਚਰ 36, 37 ਜਾਂ 35, 34 ਤੋਂ ਲੈ ਕੇ ਤੇ ਆਪਣੇ 39, 40 ਡਿਗਰੀ ਤੱਕ ਦਰਜ ਕੀਤੇ ਜਾ ਸਕਦੇ ਨੇ। ਤੇ ਬਾਕੀ ਜਿਹੜੇ ਉੱਤਰ ਪੂਰਬੀ ਇਲਾਕੇ ਹੋ ਗਏ ਪੰਜਾਬ ਦੇ ਹੋ ਗਏ ਜਾਂ ਪੰਜਾਬ ਦੇ ਨਾਲ ਲੱਗਦੇ ਜਿਹੜੇ ਕੁਛ ਚੰਡੀਗੜ੍ਹ ਦੇ ਖੇਤਰ ਹੋ ਗਏ ਜਾਂ ਪਹਾੜਾਂ ਦੇ ਨਾਲ ਲੱਗਦੇ ਪੰਜਾਬ ਦੇ ਖੇਤਰ ਜਾਂ ਪੱਛਮੀ ਸਰਹੱਦੀ ਇਲਾਕੇ ਪੰਜਾਬ ਦੇ ਮੱਧ ਕੇਂਦਰ ਹੋ ਗਏ, ਜਿਹੜੇ ਉੱਤਰ ਪੂਰਬੀ ਇਲਾਕੇ ਹੋ ਗਏ, ਇੱਥੇ ਟੈਂਪਰੇਚਰ ਥੋੜ੍ਹੇ ਜਿਹੇ 1-2 ਡਿਗਰੀ ਬਾਕੀ ਇਲਾਕਿਆਂ ਨਾਲੋਂ ਜਿਹੜੇ ਥੱਲੇ ਰਹਿਣ ਦੇ ਆਸਾਰ ਜਿਹੜੇ ਬਣ ਰਹੇ ਨੇ। ਤੇ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਇੱਕ ਜਿਹੜਾ ਸਿਸਟਮ ਆ ਰਿਹਾ ਪੱਛਮੀ ਸਿਸਟਮ, ਜੋ ਕਿ 9-10 ਤੋਂ ਲੈ ਕੇ ਹੁਣ ਤੇ ਜੋ ਵੀ ਸੈਟਲਾਈਟ ਤਸਵੀਰਾਂ ਤੁਸੀਂ ਜੋ ਸਕਰੀਨ ਤੇ ਸੈਟਲਾਈਟ ਤਸਵੀਰਾਂ ਵੇਖ ਸਕਦੇ ਹੋ, ਇਹ ਹੈਗਾ ਆਪਣਾ ਸਿਸਟਮ 9-10 ਤੋਂ ਲੈ ਕੇ 14, 15 ਅਪ੍ਰੈਲ ਦੇ ਵਿਚਕਾਰ ਲੱਗਣ ਦੇ ਆਸਾਰ ਨੇ। ਫਿਲਹਾਲ ਹੁਣ ਦੀਆਂ ਸੈਟਲਾਈਟ ਤਸਵੀਰਾਂ ਨੇ। ਤਾਂ ਸਿਸਟਮ ਇਹ ਕਾਫੀ, ਆਪਾਂ ਗੱਲ ਕਰੀਏ ਕਾਫੀ ਦਿਨ ਸਿਸਟਮ ਲੱਗਣ ਵਿੱਚ ਪਏ ਨੇ, ਇਸ ਵਿੱਚ ਹੋਰ ਵੀ ਕਾਫੀ ਬਦਲਾਅ ਵੇਖਣ ਨੂੰ ਮਿਲਣਗੇ। ਤਾਂ ਹੁਣ ਤੱਕ ਜੋ ਵੀ ਸੈਟਲਾਈਟ ਤਸਵੀਰਾਂ ਮਿਲ ਰਹੀਆਂ ਨੇ, ਉਸ ਅਕੋਰਡਿੰਗ ਆਪਾਂ ਗੱਲ ਕਰੀਏ ਤਾਂ ਸਿਸਟਮ ਠੀਕ ਠਾਕ, ਯਾਨੀ ਕਿ ਠੀਕ ਠਾਕ ਸਿਸਟਮ, ਦਰਮਿਆਨੇ ਲੈਵਲ ਦਾ ਸਿਸਟਮ ਹੈ, ਨਾ ਜ਼ਿਆਦਾ ਤਗੜਾ ਤੇ ਨਾ ਜ਼ਿਆਦਾ ਘੱਟ। ਹੁਣ ਦੇ ਜੋ ਵੀ ਸੈਟਲਾਈਟ ਤਸਵੀਰਾਂ, ਮਾਡਲ ਪ੍ਰਾਪਤ ਹੋਏ ਨੇ, ਉਸ ਅਕੋਰਡਿੰਗ ਤੁਹਾਡੇ ਤੱਕ ਆਪਾਂ ਜਾਣਕਾਰੀ ਸਾਂਝਾ ਕਰ ਰਹੇ ਹਾਂ। ਤਾਂ ਇਸ ਵਿੱਚ ਹੋਰ ਵੀ ਕਾਫੀ ਜਿਹੜੇ ਬਦਲਾਅ ਵੇਖਣ ਨੂੰ ਮਿਲਣਗੇ ਤੇ ਲਗਾਤਾਰ ਤੁਹਾਡੇ ਤੱਕ ਅਪਡੇਟ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਸਿਸਟਮ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਤੇ ਖੇਤਰਾਂ ਨੂੰ ਜਿਹੜਾ ਪ੍ਰਭਾਵਿਤ ਕਰਨ ਦੀ ਸ਼ਮਤਾ ਰੱਖ ਸਕਦਾ ਹੈ। ਬਾਕੀ ਇਹ ਕਾਫੀ ਦਿਨ ਪਏ ਨੇ, ਸਿਸਟਮ ਵਿੱਚ ਕਾਫੀ ਜਿਹੜੇ ਬਦਲਾਅ ਵੇਖਣ ਨੂੰ ਮਿਲਣਗੇ ਤੇ ਲਗਾਤਾਰ ਤੁਹਾਡੇ ਤੱਕ ਆਪਾਂ ਅਪਡੇਟ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਉਸ ਤੋਂ ਬਾਅਦ ਗੱਲ ਕਰੀਏ ਜਿਹੜਾ 29, ਯਾਨੀ ਕਿ 28, 29, ਤਾਂ ਮੇਨ ਤੌਰ ਤੇ 29 ਨੂੰ ਦੁਪਹਿਰ ਸ਼ਾਮ ਦੇ ਆਸ-ਪਾਸ ਜਿਹੜੇ ਹਵਾਵਾਂ ਦੀ ਗਤੀ ਕੁਝ ਕੁ ਇਲਾਕਿਆਂ ਵਿੱਚ ਤੇਜ਼ ਜਿਹੜੀ ਵੇਖਣ ਨੂੰ ਮਿਲ ਸਕਦੀ, 35, 40 ਜਾਂ 40 ਤੋਂ 45 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਚੱਲਣ ਦੀ ਸੰਭਾਵਨਾ ਤੇ ਕੁਝ ਕੁ ਇਲਾਕਿਆਂ ਵਿੱਚ ਜਿਹੜੀ ਹਵਾ ਹੋਵੇਗੀ ਠੀਕ ਠਾਕ ਯਾਨੀ ਕਿ ਰਫ਼ਤਾਰ ਤੇ ਚੱਲ ਸਕਦੀ ਹੈ, ਹਲਕੇ ਦਰਮਿਆਨੇ ਰਫ਼ਤਾਰ ਤੇ ਚੱਲਣ ਦੇ ਜਿਹੜੇ ਸੰਭਾਵਨਾ ਬਣਦੀ ਦਿਖਾਈ ਦੇ ਰਹੀ। ਤੇ ਉਸ ਤੋਂ ਬਾਅਦ ਜਿਹੜਾ ਸਿਸਟਮ ਆਉਣਾ, ਜੋ ਕਿ 8 ਤੋਂ ਜਿਹੜਾ ਸਿਸਟਮ ਆਉਣ ਦੇ ਆਸਾਰ ਨੇ 8-9 ਨੂੰ, ਤਾਂ ਜਿਸ ਕਰਕੇ 8 ਤੋਂ ਲੈ ਕੇ 9, 10, 11 ਤੇ 12 ਆਪਣਾ ਅਪ੍ਰੈਲ ਦੇ ਦੌਰਾਨ ਫਿਰ ਤੋਂ ਜਿਹੜੇ ਹਵਾਵਾਂ ਦੀ ਗਤੀ ਜਿਹੜੀ ਤੇਜ਼ ਵੇਖਣ ਨੂੰ ਮਿਲ ਸਕਦੀ। ਕੁਝ ਇਲਾਕਿਆਂ ਵਿੱਚ 35, 40, 40 ਤੋਂ 45, ਕਿਤੇ ਕਿਤੇ 50 ਤੋਂ 60 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਚੱਲਣ ਦੀ ਸੰਭਾਵਨਾ, ਜੋ ਵੀ ਹੁਣ ਤੇ ਸੈਟਲਾਈਟ ਤਸਵੀਰਾਂ ਕਹਿ ਰਹੀਆਂ ਨੇ, ਤੇ ਇਸ ਵਿੱਚ ਕਾਫੀ ਜਿਹੜੇ ਬਦਲਾਅ ਵੇਖਣ ਨੂੰ ਮਿਲਣਗੇ। ਤਾਂ ਲਗਾਤਾਰ ਅਪਡੇਟ ਤੁਹਾਡੇ ਤੱਕ ਆਪਾਂ ਚੈਨਲ ਦੇ ਜ਼ਰੀਏ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੇ 28 ਮਾਰਚ ਤੋਂ ਲੈ ਕੇ 7-8 ਆਪਣਾ ਅਪ੍ਰੈਲ ਤੱਕ ਮੌਸਮ ਜ਼ਿਆਦਾਤਰ ਠੀਕ ਠਾਕ ਹੈ, ਸਾਫ਼ ਖੁਸ਼ਕ ਹੈ ਤੇ ਇਹਨਾਂ ਦਿਨਾਂ ਦੇ ਮੌਸਮ ਜ਼ਿਆਦਾਤਰ ਠੀਕ ਠਾਕ ਰਹਿਣ ਦੇ ਆਸਾਰ ਨੇ, ਕੋਈ ਮੀਂਹ ਦੀ ਸੰਭਾਵਨਾ ਬਣਦੀ ਦਿਖਾਈ ਨਹੀਂ ਦੇ ਰਹੀ। ਤੇ 9 ਤੋਂ ਬਾਅਦ 9 ਤੋਂ ਲੈ ਕੇ 15 ਅਪ੍ਰੈਲ ਦੇ ਵਿਚਕਾਰ ਇੱਕ ਸਿਸਟਮ ਪਹੁੰਚ ਰਿਹਾ, ਠੀਕ ਹੈ। ਤਾਂ ਇਸ ਸਿਸਟਮ ਦਾ ਪ੍ਰਭਾਵ ਜਿਹੜਾ ਵੇਖਣ ਨੂੰ ਮਿਲ ਸਕਦਾ। ਹੁਣ ਦੀਆਂ ਜੋ ਵੀ ਮਾਡਲ ਸੈਟਲਾਈਟ ਤਸਵੀਰਾਂ ਕਹਿ ਰਹੀਆਂ ਨੇ, ਤਾਂ ਇਸ ਵਿੱਚ ਬਦਲਾਅ ਵੇਖਣ ਨੂੰ ਮਿਲਣਗੇ। ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਰੱਖ ਲੈਣਾ, ਜੋ ਵੀ ਅਪਡੇਟ ਮਿਲੇਗੀ ਸਮੇਂ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਾ ਦਿੱਤੀ ਜਾਵੇਗੀ। ਉਸ ਤੋਂ ਬਾਅਦ ਗੱਲ ਕਰੀਏ 28 ਮਾਰਚ ਤੋਂ ਲੈ ਕੇ 6-7 ਅਪ੍ਰੈਲ ਜਾਂ 8 ਅਪ੍ਰੈਲ ਤੱਕ ਹਵਾਵਾਂ ਪੱਛਮ ਦਿਸ਼ਾ ਤੋਂ ਜ਼ਿਆਦਾਤਰ ਵਗਦੀਆਂ ਰਹਿਣਗੀਆਂ, ਜਾਣੀ ਕਿ ਉੱਤਰ ਤੋਂ ਪੱਛਮ, ਤੇ ਕੁਝ ਕੁ ਸਮੇਂ ਲਈ ਜਿਹੜੀ ਹਵਾਵਾਂ ਦੀ ਜਿਹੜੀ ਆਪਾਂ ਗੱਲ ਕਰੀਏ ਜਿਹੜੀ ਦਿਸ਼ਾ ਦੱਖਣ ਪੂਰਬ ਜਾਂ ਦੱਖਣ ਪੱਛਮ ਤੋਂ ਜਿਹੜੇ ਚੱਲਣ ਦੀ ਸੰਭਾਵਨਾ, ਜ਼ਿਆਦਾਤਰ ਹਵਾਵਾਂ ਉੱਤਰ ਤੋਂ ਪੱਛਮ ਜਾਂ ਪੱਛਮ ਦਿਸ਼ਾ ਤੋਂ ਹਲਕੇ ਦਰਮਿਆਨੇ ਰਫ਼ਤਾਰ ਨਾਲ ਵਗਦੀਆਂ ਰਹਿਣਗੀਆਂ। 28, 29 ਜਾਂ ਆਪਾਂ ਗੱਲ ਕਰੀਏ 29 ਨੂੰ ਮੇਨ ਤੌਰ ਤੇ ਦੁਪਹਿਰ ਸ਼ਾਮ ਦੇ ਆਸ ਹਵਾਵਾਂ ਦੀ ਗਤੀ ਥੋੜ੍ਹੀ ਤੇਜ਼ ਵੇਖਣ ਨੂੰ ਮਿਲ ਸਕਦੀ ਹੈ। ਤੇ ਉਸ ਬਾਅਦ 6 ਜਾਂ 7 ਨੂੰ ਵੀ ਕੁਝ ਕੁ ਇਲਾਕਿਆਂ ਵਿੱਚ ਥੋੜ੍ਹੀ ਹਵਾ ਦੁਪਹਿਰ ਸ਼ਾਮ ਦੇ ਆਸ ਤੇਜ਼ ਵੇਖਣ ਨੂੰ ਮਿਲ ਸਕਦੀ ਤੇ ਉਸ ਵਾਰ ਸਿਸਟਮ ਲੱਗਣਾ, ਜਿਸ ਕਰਕੇ 9 ਤੋਂ ਲੈ ਕੇ 12, 13 ਅਪ੍ਰੈਲ ਦੇ ਵਿਚਕਾਰ ਜਿਹੜਾ ਫਿਰ ਤੋਂ ਹਵਾਵਾਂ ਦੀ ਗਤੀ ਜਿਹੜੀ ਤੇਜ਼ ਕੁਝ ਕੁ ਖੇਤਰਾਂ ਵਿੱਚ ਵੇਖਣ ਨੂੰ ਮਿਲ ਸਕਦੀ, ਕੁਝ ਕੁ ਇਲਾਕਿਆਂ ਵਿੱਚ ਠੀਕ ਠਾਕ ਯਾਨੀ ਕਿ ਦਰਮਿਆਨੇ ਲੈਵਲ ਦੇ ਹਲਕੇ ਤੋਂ ਦਰਮਿਆਨੇ ਰਫ਼ਤਾਰ ਦੇ ਚੱਲਣ ਦੀ ਸੰਭਾਵਨਾ ਹੈ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਆਪਾਂ ਇਸ ਚੈਨਲ ਤੇ ਪਹੁੰਚਾ ਦਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਰੱਖ ਲੈਣਾ ਜੀ। ਧੰਨਵਾਦ ਜੀ ਸਾਰਿਆਂ ਦਾ।